ਸੱਤ ਪੋਹ ਨੂੰ ਦਸ਼ਮੇਸ਼ ਪਿਤਾ ਜੀ ਦਾ ਪੂਰਾ ਪਰਿਵਾਰ ਅਤੇ ਸਿੰਘ ਸਿੰਘਾਂ ਦਾ ਕਾਫਲਾ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਦੇਵਾ ਕੌਰ ਜੀ, ਭਾਈ ਜਵਾਹਰ ਸਿੰਘ ਜੀ ਅਤੇ ਭਾਈ ਮਣੀ ਸਿੰਘ ਜੀ ਦਿੱਲੀ ਵਾਲੇ ਰਸਤੇ ਵੱਲ ਚੱਲ ਪੈਂਦੇ ਨੇ। ਦਸ਼ਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਜੀ ਵੀ ਕਾਫਲੇ ਨਾਲੋਂ ਵਿਛੜ ਜਾਂਦੇ ਨੇ ਅਤੇ ਕੁੰਮੇ ਮਾਸ਼ਕੀ ਦੀ ਛੰਨ ਵੱਲ ਪਹੁੰਚਦੇ ਨੇ। ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੰਘ ਦਸ਼ਮੇਸ਼ ਪਿਤਾ ਜੀ ਦੇ ਨਾਲ ਨਿਹੰਗ ਕੋਟਲਾ ਖਾਂ ਦੇ ਘਰ ਪਹੁੰਚਦੇ ਨੇ। ਸਰਸਾ ਨਦੀ ਨੇੜੇ ਹੋਏ ਜੰਗ ਵਿੱਚ ਭਾਈ ਬਚਿੱਤਰ ਸਿੰਘ ਜੀ ਬਹੁਤ ਜ਼ਖਮੀ ਹੋ ਜਾਂਦੇ ਨੇ। ਗੁਰੂ ਜੀ ਦੇ ਸੇਵਕ ਨਿਹੰਗ ਕੋਟਲਾ ਖਾਂ ਦੇ ਘਰ ਬਚਿੱਤਰ ਸਿੰਘ ਜੀ ਨੂੰ ਛੱਡਦੇ ਨੇ ਅਤੇ ਆਪ।